ਨੇ ਨਾਂ ਦੁਨੀਆ ਦੇ ਵਿੱਚ ਚਮਕਾਇਆ ਹੈ। ਸੁਲਤਾਨ ਪ੍ਰੀਤਮ ਭਲਵਾਨ ਦਾ ਪੁੱਤਰ, ਇਹ ਵਿਰਸੇ ਵਿੱਚੋਂ ਮਿਲੀ ਕਬੱਡੀ ਸਾਂਭੀ ਪੁੱਤ ਸਿਆਣੇ ਨੇ, ਕਰ ਗਿਆ ਜੱਟ ਤਰੱਕੀ ਏਦਾਂ। ਮਾਲਕ ਮਿਹਰ ਕਰੇ, ਮਾਲਕ ਮਿਹਰ ਕਰੇ, ਮਾਲਕ ਮਿਹਰ ਕਰੇ, ਮਾਲਕ ਮਿਹਰ ਕਰੇ। ਕਦੇ ਵੀ ਤੱਤੀ ਵਾ ਨਾ ਲੱਗੇ ਇਹਨਾਂ ਖਿਡਾਰੀਆਂ ਤੇ, ਕਿ ਸਿਰ ਤੇ ਸਾਈਆਂ ਰੱਖੀਂ ਮਿਹਰ ਫਰਵਾੜੀ ਉੱਤੇ। ਛੱਡ ਕੋਈ ਬਰਾੜ ਵਾਂਗੂ ਇਹਨਾਂ ਵਿੱਚੋਂ ਜਾਵੇ ਨਾ, ਰਹਿਣ ਗਰਾਊਂਡ ਵਿੱਚ ਲਾਉਣ ਸਦਾ ਰੌਣਕਾਂ। ਧਾਮੀ ਸਾਹਿਬ, ਸੁਲਤਾਨ ਦੇਖਿਓ ਠੀਕ ਹੈ, ਮਾਲਕ ਮਿਹਰ ਕਰੇ, ਇਹ ਚੜ੍ਹਦੀਆਂ ਕਲਾਂ 'ਚ ਰਹਿਣ ਸਾਡੇ ਖਿਡਾਰੀ ਵੀਰ। ਔਰ ਮੇਰੀ ਬੇਨਤੀ ਹੈ ਸਾਰੀ ਸੰਗਤ ਨੂੰ, ਸਾਰੀ ਸੰਗਤ ਨੂੰ ਬੇਨਤੀ ਹੈ ਵੀ ਆਪਾਂ ਇਸ ਨੌਜਵਾਨ ਲਈ ਅਰਦਾਸਾਂ ਕਰੀਏ, ਰਜੋਈਆਂ ਕਰੀਏ। ਇੱਕ ਵਾਰ ਅਰਦਾਸਾਂ ਦੇ ਰੂਪ 'ਚ ਤਾੜੀਆਂ ਜ਼ੋਰਦਾਰ ਮਾਰ ਦਿਓ ਇਸ ਵੀਰ ਦੇ ਲਈ। ਆਪਾਂ ਸੁਲਤਾਨ ਵੀਰ ਲਈ ਤਾੜੀਆਂ ਮਾਰ ਦਈਏ ਵੀ ਇਹ ਠੀਕ ਹੋਵੇ, ਸੱਟ ਜ਼ਿਆਦਾ ਨਾ ਹੋਵੇ। ਮਾਲਕ ਮਿਹਰ ਕਰੇ, ਸੱਟ ਜ਼ਿਆਦਾ ਨਾ ਹੋਵੇ। ਔਰ ਆਪਣੀਆਂ ਦੁਆਵਾਂ ਨੇ, ਅਰਦਾਸਾਂ ਨੇ, ਮੇਰੀ ਬੇਨਤੀ ਹੈ, ਥੋੜ੍ਹੀ ਜਗ੍ਹਾ ਆਪਾਂ ਛੱਡ ਦਈਏ। ਔਰ ਤੁਹਾਡੀਆਂ ਅਰਦਾਸਾਂ ਦੇ ਵਿੱਚ ਮਾਲਕ ਮਿਹਰ ਕਰੇ, ਸਾਡੀ ਖੇਡ ਕਬੱਡੀ ਦਾ ਸੁਲਤਾਨ, ਦੁਨੀਆ ਦਾ ਮੰਨਿਆ ਪਰਮੰਨਿਆ ਧਾਵੀ ਚੜ੍ਹਦੀ ਕਲਾ ਚ ਰਹੇ, ਸੱਟ ਥੋੜ੍ਹੀ ਹੋਵੇ, ਸੱਟ ਜ਼ਿਆਦਾ ਨਾ ਹੋਵੇ। ਔਰ ਲਿਆ ਸਕਦਾ ਜਾਂ ਜੇ ਕਿਸੇ ਕੋਲ ਕੋਈ ਆਸ਼ੀਰਵਾਦ ਹੈ ਤਾਂ ਜ਼ਰੂਰ ਪੁੱਜਦਾ ਕਰ ਦਿਓ। ਮਿਹਰਬਾਨੀ।